ਤੇ ਬਾਪੂ ਜੀ, ਕਿਵੇਂ ਲੱਗੀ ਤੁਹਾਨੂੰ ਇਹਨਾਂ ਦੀ ਮਸ਼ੀਨ?
ਬਿਲਕੁਲ ਕੁਆਲਿਟੀ ਪੱਖ ਤੋਂ ਨਾ ਮੈਂ ਜਿਵੇਂ ਕਾਕਾ ਜੀ ਦਿੰਦੇ ਹੁੰਦੇ ਆ ਆਪਣੀ ਇੰਟਰਵਿਊ ਦੇ ਵਿੱਚ ਜਾਣਕਾਰੀ ਸਾਰੀ, ਤੇ ਮੈਂ ਕਈ ਵਾਰੀ ਹੋਰ ਵੀ ਬਥੇਰੀਆਂ ਦੇਖੀਆਂ ਨੇ ਜਿਹੜੀਆਂ ਜ਼ਿਮੀਂਦਾਰ ਵੱਖ-ਵੱਖ ਤਰ੍ਹਾਂ ਦੀਆਂ ਲੈ ਕੇ ਆਉਂਦੇ ਆ, ਕੋਈ ਭੌਣ ਵਾਲੀ ਆ, ਕੋਈ ਮੋਟਰ ਵਾਲੀ ਆ, ਕੋਈ ਬਾਹਰ ਪੱਠੇ ਕੱਢਣ।
ਵੀਡੀਓ ਹਾਂਜੀ, ਹੂੰ ਹੂੰ ਹਾਂ, ਬਹੁਤ ਬਣਾਉਂਦੇ ਨੇ ਜੀ ਪੰਜਾਬ 'ਚ।
ਪਰੰਤੂ ਇਹ ਜਿਹੜਾ ਇਹ ਮਾਡਲ ਹੈ ਨਾ, ਇਹਦੇ 'ਚ ਇਹ ਮੈਨੂੰ ਸਭ ਤੋਂ ਵਧੀਆ ਸੇਫ ਲੱਗਿਆ ਇੱਕ ਤਾਂ, ਇੱਕ ਮਜ਼ਬੂਤ ਬਹੁਤ ਜ਼ਿਆਦਾ ਹੈ।
ਹੂੰ ਵੀਰੋ, ਨਿਊ ਪ੍ਰੀਤ ਟੋਕਾ ਜਿਹੜੀ ਮਸ਼ੀਨ ਆ, ਇੰਨੀ ਕੁ ਜ਼ਿਆਦਾ ਕੁਆਲਿਟੀ ਆ ਮਸ਼ੀਨ ਦੀ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਬਾਈ ਮਈ ਨੂੰ ਮਸ਼ੀਨ ਬੁੱਕ ਹੋਈ ਸੀ ਤੇ ਅੱਜ ਸਤਾਰਾਂ ਤਰੀਕ ਹੈ, ਤੇ ਤੁਸੀਂ ਲੋਕੇਸ਼ਨ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਪੰਜਾਬ ਦੇ ਆਪਾਂ ਟੌਪ ਦੇ ਜ਼ਿਮੀਂਦਾਰ ਘਰਾਣੇ ਦੇ ਵਿੱਚ ਖੜੇ ਆ, ਬਾਈ ਸਿੱਧੂ ਮੂਸੇ ਵਾਲੇ ਦੇ ਘਰ। ਤੇ ਬਾਪੂ ਜੀ ਹੋਰਾਂ ਨੇ ਫੈਸਲਾ ਲਿਆ ਹੁਣ ਵੀ ਮੱਝਾਂ ਰੱਖਣੀਆਂ ਨੇ, ਤਾਂ ਕਰਕੇ ਟੋਕੇ ਵਾਲੀ ਮਸ਼ੀਨ ਲਈ ਹੈ। ਤੇ ਬਾਈ, ਇਹੀ ਜੀ ਕੀ ਕੁਆਲਿਟੀ ਹੈ ਵੀ ਜਿਹੜੀ ਆਪਣੀ ਇੰਨੇ ਦਿਨਾਂ ਦੀ ਬੁਕਿੰਗ ਚੱਲਦੀ ਆ?
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਜੀ,
ਇਹ ਮਸ਼ੀਨ ਦੇ ਵਿੱਚ ਸਪੈਸ਼ਲ ਸਾਰਿਆਂ ਨੂੰ ਖਾਸੀਅਤ ਕੀ ਹੈ ਜੀ, ਟਾਪਾ ਤਾਂ ਵਾਲਾ ਫਾਈਬਰ ਦਾ ਜੀ, ਨਾ ਇਹ ਗਲੇ ਨਾ ਖਰਾਬ ਹੋਵੇ, ਇਹ ਥੱਲੇ ਵਾਲੀ ਫਾਈਬਰ ਆ ਗਈ ਜੀ।
ਹੂੰ
ਠੀਕ ਹੈ ਜੀ, ਕੁਝ ਵੀ ਨਹੀਂ ਹੁੰਦਾ।
ਇਹ ਵੀ ਲਾਈਫ ਟਾਈਮ ਕੁਝ ਵੀ ਨਹੀਂ ਹੁੰਦਾ?
ਇਹਦੇ ਵਿੱਚ ਦੋ ਮਾਡਲ ਬਣਦੇ ਆ ਜੀ, ਇੱਕ ਟਰੇ ਵਾਲਾ, ਇੱਕ ਬਲੋਰ ਵਾਲਾ ਜੀ। ਸਾਈਡ ਤੇ ਖੜਦਾ ਗਾ, ਸਾਈਡ ਤੇ ਕੱਢ ਰਿਹਾ।
ਬਲੋਰ ਵਾਲਾ ਇੱਧਰ ਜੀ।
ਹਾਂਜੀ ਹਾਂ। ਇਹ ਨੰਬਰ ਦੋ ਤੇ ਇਹਦੇ ਵਿੱਚ ਜੂਸੀ ਬੈਰਿੰਗ ਆ ਗਈ ਜੀ, ਇੱਕ ਬੈਰਿੰਗ ਜੂਸੀ ਜੀ, ਇੱਧਰ ਵਿਚਾਲੇ ਵੀ ਜੂਸੀ ਬੈਰਿੰਗ ਆ ਗਿਆ ਜੀ, ਇੱਧਰ ਵੀ ਜੂਸੀ ਬੈਰਿੰਗ ਆ ਗਿਆ।
ਹੂੰ ਹੂੰ
ਠੀਕ ਹੈ ਜੀ। ਹੈੱਡ ਇਹਦਾ ਦੇਖਦਾ ਆ ਗਿਆ ਜੀ, ਇਹਦੇ ਹੈੱਡ ਦੇ ਵਿੱਚ ਵੀ ਬੈਰਿੰਗ ਆ ਗਈ ਜੀ।
ਜੀ।
ਠੀਕ ਹੈ ਜੀ। ਗੇਅਰ ਬਾਕਸ ਲੱਗਿਆ ਹੋਇਆ, ਰਿਵਰਸ ਬੈਕ ਵੀ ਹੁੰਦਾ, ਨਿਊਟਰਲ ਵੀ ਹੁੰਦਾ ਜੀ। ਇਹਦੇ ਵਿੱਚ ਪਿਓਰ ਸਟੀਲ ਦੀ ਗਰਾਰੀ ਹੈ ਜੀ।
ਸਟੀਲ ਦਾ ਸਾਰਾ?
ਠੀਕ ਹੈ ਜੀ।
ਠੀਕ ਹੈ।
ਇਹਦੇ ਆ ਹਾਫ ਵੀਲ ਆ ਗਿਆ ਜੀ। ਇਹਦੇ ਵਿੱਚ ਜਿਵੇਂ ਅੱਗੇ ਪੂਰੇ ਵੀਲ ਵਾਲੀ ਮਸ਼ੀਨਾਂ ਸੀ, ਉਹਦੇ ਇੱਥੇ ਗੀਲਾ ਅੜ ਜਾਂਦਾ ਸੀ ਜੀ, ਉਹ ਅੜਨ ਦੇ ਸਾਰੀ ਦਿੱਕਤ ਖਤਮ ਹੈ।
ਹੂੰ ਹੂੰ
ਇੱਕ ਇੱਥੇ ਬਲੇਟਾ ਆਉਂਦਾ ਸੀ ਜੀ, ਉਹ ਨਹੀਂ ਬਲੇਟਾ ਆਏਗਾ ਤੇ। ਠੀਕ ਹੈ ਜੀ, ਚੱਕ ਹੀ ਦਿੱਤਾ।
ਉਹ ਚੱਕ ਹੀ ਦਿੱਤਾ।
ਓਰੀਜਨਲ ਪਾਲਕੀ ਦੀ ਜੋੜੀ ਲੱਗੀ ਹੋਈ ਜੀ ਤੇ ਦੋ ਐਚ ਪੀ ਦੀ ਮੋਟਰ ਲਾ ਕੇ ਦਿੰਦਾ ਜੀ, ਹਿੰਦੁਸਤਾਨ ਦੀ ਓਰੀਜਨਲ ਕਾਪਰ ਦੀ ਬਣੀ, ਕੋਈ ਦਿੱਕਤ ਨਹੀਂ ਹੈਗੀ ਜੀ, ਕੋਈ ਵੀ ਨਹੀਂ।
ਠੀਕ। ਨਹੀਂ, ਦੋ ਐਚ ਪੀ ਦੀ ਮੋਟਰ ਨਾਲ ਇਹਨੂੰ ਕੋਈ ਦਿੱਕਤ ਤਾਂ ਨਹੀਂ ਹੁੰਦੀ ਵੀ ਇੰਨਾ ਕਰੈਲਾ ਇਹਦਾ ਗੇਅਰ ਬਸ?
ਨਹੀਂ, ਬਹੁਤ ਜ਼ਿਆਦਾ ਰੈਲਾ ਜੀ, ਜੂਸੀ ਬੈਰਿੰਗ ਵਾਲੇ ਰੈਲਾ ਰੱਖਣਾ ਜੀ।
ਹੂੰ
ਸਾਰੀ ਮਸ਼ੀਨ ਸਾਰੀ ਮਸ਼ੀਨੀ ਬਣਦੀ ਹੈ ਜੀ। ਇਹ ਗੇਅਰ ਬਾਕਸ ਵੀ ਮਸ਼ੀਨ ਤੇ ਤਿਆਰ ਹੁੰਦਾ, ਹੈੱਡ ਵੀ ਮਸ਼ੀਨ ਤੇ ਤਿਆਰ ਹੁੰਦਾ ਜੀ ਸਾਰਾ। ਠੀਕ ਹੈ ਜੀ। ਫਾਈਬਰ ਸਾਰੀ ਫੈਕਟਰੀ ਦੇ ਅੰਦਰ ਹੀ ਬਣਦੀ ਹੈ ਜੀ।
ਤੇ ਅੱਜ ਜਿਵੇਂ ਸਤਾਰਾਂ ਜੂਨ ਹੋ ਗਈ, ਜੇ ਹੁਣ ਕੋਈ ਬੁਕਿੰਗ ਕਰਦਾ ਤਾਂ ਕਿੱਥੇ ਤੱਕ ਆਪਾਂ ਦੇ ਦਾਂਗੇ?
ਹਾਂਜੀ, ਇਹ ਵੀਹ ਜੁਲਾਈ ਤੱਕ ਬੁਕਿੰਗ ਚੱਲ ਰਹੀ ਹੈ ਜੀ ਇਸ ਟਾਈਮ ਤਾਂ ਵੀ।
ਹੂੰ
ਵੀਹ ਜੁਲਾਈ ਤੋਂ ਬਾਅਦ ਜਿਵੇਂ ਜਿਵੇਂ ਡੇਲੀ ਦੀ ਬੁਕਿੰਗ ਆ ਜੀ ਅੱਗੇ ਵਧੀ ਜਾਂਦੀ ਹੈਗੀ, ਵੀ ਉਸ ਟਾਈਮ ਨਾਲ ਟਾਈਮ ਲੈਂਦੇ ਆ। ਤੇ ਸਪੈਸ਼ਲ ਮਸ਼ੀਨਾਂ ਸਾਰੀ ਹੀ ਮੈਨੂਫੈਕਚਰਿੰਗ ਫੈਕਟਰੀ ਦੇ ਜੀ।
ਹੂੰ ਕਿੰਨੇ ਮਾਡਲ ਆਉਂਦੇ ਨੇ ਇਹਦੇ ਵਿੱਚ?
ਇਹਦੇ ਵਿੱਚ ਜੀ ਤਿੰਨ ਮਾਡਲ ਆ ਰਹੇ ਜ਼ਿਆਦਾਤਰ। ਇੱਕ ਤਾਂ ਜੀ ਕਿਵੇਂ ਟਰੇ ਵਾਲਾ, ਇੱਕ ਬਲੋਰ ਵਾਲਾ ਆ ਗਿਆ ਜੀ, ਇੱਕ ਇਹਦੇ ਵਿੱਚ ਇੰਜਨ ਸਕੰਜੇ ਵਾਲੇ ਆ ਰਿਹਾ। ਇੰਜਨ ਸਕੰਜਾ ਨਾਲ ਹੀ ਲੱਗ ਜਾਂਦਾ, ਇੰਜਨ ਉੱਤੇ ਫਿੱਟ ਹੋ ਜਾਂਦਾ ਜੀ।
ਹੂੰ
ਜ਼ਿਆਦਾਤਰ ਮੋਟਰ ਤੇ ਲੋਕ ਲਾ ਰਹੇ, ਜਿਵੇਂ ਇੰਜਨ ਵਾਲਾ ਚਾਹੀਦਾ ਇੰਜਨ ਵਾਲਾ ਵੀ ਮਿਲ ਜਾਂਦਾ ਜੀ ਉਹਦੇ ਉੱਤੇ।
ਠੀਕ ਹੈ, ਮੋਟਰ ਤੇ ਕਿਉਂਕਿ ਖਰਚਾ ਘੱਟ ਪੈਂਦਾ ਹੁਣ ਹਰੇਕ ਚੀਜ਼।
ਹਾਂਜੀ ਹਾਂ ਹਾਂ, ਮੋਟਰ ਤੇ ਕਿਉਂ ਅੱਜ ਕੱਲ੍ਹ ਹਰੇਕ ਸਹੂਲਤ ਆ ਜੀ, ਮੋਟਰ ਦੇ ਨਾਲ ਸਵਿਚ ਲੱਗ ਜਾਂਦੀ ਹੈ, ਅਗਲਾ ਤਾਰ ਲਾ ਕੇ ਉੱਥੇ ਚਲਾ ਲੈਂਦਾ ਜੀ।
ਹੂੰ ਬਿਜਲੀ ਤੇ ਹੋ ਜਾ।
ਇਹਦੀ ਗਾਰੰਟੀ ਪੰਜ ਸਾਲ ਦੀ ਹੈ ਜੀ ਸਾਰੀ ਮਸ਼ੀਨ ਦੀ, ਮੋਟਰ ਦੀ ਇੱਕ ਸਾਲ ਦੀ ਹੁੰਦੀ ਹੈ ਜੀ।
ਹੂੰ ਹੂੰ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਦੇ ਵਿੱਚ ਖਾਸੀਅਤ ਜੀ ਆ ਦੇਖੋ ਜੀ, ਚਿਗਨਟ ਲੱਗ ਗਿਆ ਜੀ।
ਹੂੰ ਇਹਦੇ ਨਾਲ ਵੀ ਜਿਹੜੀ ਆਪਣੀ ਸੇਫਟੀ ਬਣੀ ਹੋਈ।
ਹਾਂ, ਸੇਫਟੀ ਅੱਛੇ ਖੁਰਜਿੰਗ ਲਾ ਕੇ ਸਾਰੀ, ਠੀਕ ਹੈ ਜੀ।
ਹੂੰ
ਇਹਦੇ ਵਿੱਚ ਕਿਵੇਂ ਪਹਿਲਾਂ ਵੀਲ ਹੁੰਦਾ ਸੀ ਨਾ ਪੂਰਾ ਚੱਕਰ, ਉਹਦੇ ਗੀਲਾ ਖਤਮ ਕਰਤਾ, ਉਹਦੇ ਵਿੱਚ ਪੱਠੇ ਜਿਹੇ ਅੜਨ ਲੱਗ ਜਾਂਦੇ, ਹਾਂ ਬਲੇਟਾ ਜਿਹਾ ਮਾਰਨ ਲੱਗ ਜਾਂਦੀ ਸੀਗੀ, ਉਹ ਬਲੇਟਾ ਜਿਹਾ ਖਤਮ ਕਰਤਾ ਸਾਰਾ।
ਹਾਂ, ਠੀਕ ਆ, ਉਹ ਵੀਲ ਨੂੰ ਹਟਾ ਕੇ ਇੰਨਾ ਕੀ ਕਰਤਾ ਤੁਸੀਂ ਇਕੱਲੇ ਬਲੇਡ? ਹੂੰ ਠੀਕ ਹੈ, ਉਹ
ਫਿਰ ਆਪਣੇ ਟੋਕੇ ਦਾ ਜੀ ਖਾਸੀਅਤ ਆ ਕਿਹੜੀ, ਉਹ ਟੋਕੇ ਦਾ ਆਪਣਾ ਚੜ੍ਹਾਅ ਮੰਨ ਕੇ ਚੱਲੋ ਵੀ ਡੇਢ ਇੰਚ ਇੱਧਰ ਜ਼ਿਆਦਾ ਗਾ, ਡੇਢ ਇੰਚ ਇੱਧਰ ਜ਼ਿਆਦਾ।
ਹੂੰ
ਕੀ ਖਾਸੀਅਤ ਵੀ ਕੋਈ ਟੋਕੇ ਨਹੀਂ ਵੱਡੇ ਸਾਡੇ, ਨਹੀਂ ਇਹ ਵੀਲ ਦੇ ਵਿੱਚ ਹੀ ਫਰਕ ਪਿਆ ਵਾ ਢਲਾਈ ਦੇ ਵਿੱਚ।
ਠੀਕ ਹੈ, ਉਹ ਵੀਲ ਕਰਕੇ ਜਿਹੜਾ ਉਹ ਗੀਲਾ ਫਸਲੋਂ ਹਟ ਗਿਆ ਤੇ ਕੱਖ ਵੀ ਤਾਜ਼ੇ ਹੁੰਦੇ ਨੇ।
ਹਾਂ ਆਮ ਹਟ ਗਿਆ ਜੀ। ਇਹ ਟੋਕਾ ਕਿਹੜਾ ਇੱਥੋਂ ਦੀ ਲੰਘਦਾ ਸੀ ਬਿਲਕੁਲ ਪ੍ਰੋਪਰ, ਉਧਰੋਂ ਇੱਧਰੋਂ ਲੰਘਦਾ ਸੀ, ਉਹ ਗੀਲਾ ਖਤਮ ਹੋ ਗਿਆ।
ਹੂੰ
ਮਤਲਬ ਭੋਰਾ ਵੀ ਬਲੇਟਾ ਨਹੀਂ ਮਾਰੂਗੀ, ਸਾਰੇ ਜੂਸੀ ਬੈਰਿੰਗ ਹੋ ਗਈ।
ਠੀਕ ਹੈ,
ਇਹਦੇ ਵਿੱਚ ਸਟੀਲ ਗਰਾਰੀ ਹੈ ਜੀ, ਸਾਰਾ ਪਿਓਰ
ਉਹਦੇ ਨਾਲ weight ਘਟ ਗਿਆ, ਕਿਤੇ ਨਾ ਕਿਤੇ ਰੈਲੀ ਵੀ ਚੱਲੂ ਮਸ਼ੀਨ।
ਰੈਲੀ ਜੂਸੀ ਬੈਰਿੰਗਾਂ ਦਾ ਕਰਕੇ ਜੀ ਸਾਰੇ ਬੈਰਿੰਗ ਲੱਗੇ, ਹੈੱਡ ਦੇ ਵਿੱਚ ਬੈਰਿੰਗ ਜੂਸੀ ਲੱਗ ਗਏ ਜੀ ਸਾਰੇ, ਮਤਲਬ ਟੌਪ ਆ ਜੀ।
ਹੂੰ ਜੀ।
ਰਿਵਰਸ ਆ ਗਿਆ ਜੀ, ਗੇਅਰ ਜੀ, ਸਾਰੇ ਹੀ ਸਾਡੇ ਸਾਰੀ ਸਿਹਤ, ਮਤਲਬ ਕੱਲਾ ਕੱਲਾ ਸੀਲਾਂ ਵਾਲਾ ਨਟ ਨਟ ਕਿਤੇ ਵੀ ਲੱਗਿਆ, ਸਾਰਾ ਸਾਰਾ ਸੀਲ ਵਾਲਾ ਗਾ।
ਜਿੰਨੇ ਵੀ ਹੂੰ ਵੀ ਕਾਸਟ ਕਟਿੰਗ ਨਹੀਂ ਕੀਤੀ ਕਿਤੇ ਮਸ਼ੀਨ ਦੇ ਵਿੱਚ।
ਹਾਂ, ਇਹ ਡਬਲ ਪੁਲੀ ਆ ਗਈ ਜੀ, ਨਾਲ ਪਟਾ ਨਾਲ ਬੈਲਟ, ਇੱਕ ਹੀ ਮੋਟਰ ਦੇ ਆ ਜੀ ਡਬਲ।
ਹੂੰ ਠੀਕ ਹੈ, ਠੀਕ ਹੈ।
ਹਾਂਜੀ
ਤੇ ਇਹਦੇ ਵਿੱਚ ਜੇ ਕੋਈ ਹੋਰ ਵੱਡਾ ਮਾਡਲ ਲੈਣਾ ਹੋਵੇ ਇੰਜਨ ਤੇ ਚਲਾਉਣਾ, ਉਹ ਉਹ ਵੀ ਮਿਲ ਜੂ?
ਹਾਂਜੀ, ਇਹ ਤੋਂ ਵੱਡਾ ਵੀ ਬਣ ਜਾਂਦਾ ਜੀ। ਇਹ ਵੀ ਮੰਨ ਕੇ ਚੱਲੋ ਵੀ ਇੱਕ ਇਹ ਤੋਂ ਛੋਟਾ ਮਾਡਲ ਆ ਜੀ ਸਿੱਧੀਆਂ ਦਾ, ਇਹਦੇ ਵਿੱਚ ਤਿੰਨ ਮਾਡਲ ਬਣਦੇ ਆ ਜੀ।
ਠੀਕ ਹੈ। ਉਹ ਉਹ ਕਿੰਨੇ ਐਚ ਪੀ ਤੇ ਚੱਲੂ ਛੋਟਾ ਇਦੋਂ?
ਮੋਟਰ ਦੋ ਐਚ ਪੀ ਜੀ, ਇਹ ਤੋਂ ਵੱਡਾ ਜੀ ਕਿਹੜਾ ਉਹ ਤਿੰਨ ਐਚ ਪੀ ਆ।
ਠੀਕ ਹੈ, ਦੋ ਐਚ ਉਹ ਹੂੰ ਉਹ ਤਿੰਨ ਹਾਰਸ ਪਾਵਰ
ਜਿਵੇਂ ਕਿਸੇ ਦੇ ਦੋ ਸੌ ਡੰਗਰ ਹੈਗਾ, ਉਹ ਇਸ ਤੋਂ ਵੱਡਾ ਹੋ ਜਾਂਦਾ ਹੈਗਾ। ਵੈਸੇ ਮੋ ਮਸ਼ੀਨ ਇਹਨੂੰ ਵੀ ਕੁਝ ਨਹੀਂ ਹੁੰਦਾ, ਚਾਹੇ ਤੁਸੀਂ ਦੋ ਸੌ ਡੰਗਰ ਦੇ ਪੱਠੇ ਕੁਤਰੋ, ਮੋਟਰ ਤਿੰਨ ਐਚ ਪੀ ਦੀ ਲੱਗ ਜੂ।
ਜੀ ਜੀ
ਦੋ ਐਚ ਪੀ ਕਾਪਰ ਦੀ ਮੋਟਰ ਆ ਜੀ, ਫੁੱਲ ਗਾਰੰਟੀ ਹੈ ਜੀ, ਪੰਜ ਸਾਲ ਦੀ ਗਾਰੰਟੀ ਦਿੰਦੇ ਆ ਜੀ ਟੋਕੇ ਦੀ, ਮੋਟਰ ਦੀ ਇੱਕ ਸਾਲ ਦੀ।
ਠੀਕ ਹੈ। ਤੇ ਬਾਪੂ ਜੀ ਉਹਨਾਂ ਨੂੰ ਮਸ਼ੀਨ ਦੇਣ ਦਾ ਕਿਵੇਂ ਬਣਿਆ ਸਬੱਬ ਜੀ ਆਪਣਾ?
ਬਾਪੂ ਜੀ ਦਾ ਬਸ ਆਰਡਰ ਹੋਇਆ ਸੀਗਾ ਤੇ ਹਾਂ ਵੀ ਉਹਨਾਂ ਨੇ ਦੇਖੀ ਸੀਗੀ YouTube ਤੇ Facebook ਤੇ, ਬਾਪੂ ਜੀ ਨੇ ਦੇਖਿਆ ਸੀਗਾ ਤੇ ਇਹਨਾਂ ਨੇ ਕਾਟ ਕਰੀ, ਕਹਿੰਦੇ ਆਉਣੇ ਹੈਗੇ, ਤੇ ਬਾਈ ਤਰੀਕ ਨੂੰ ਅਸੀਂ ਬਾਈ ਮਈ ਨੂੰ ਬਾਪੂ ਜੀ ਦਾ ਆਰਡਰ ਕਰਿਆ ਸੀਗਾ।
ਠੀਕ ਹੈ। ਹੂੰ ਠੀਕ ਹੈ। ਬੁੱਕ ਤੇ ਅੱਜ ਸਤਾਰਾਂ ਡਿਲੀਵਰੀ ਨੂੰ ਆਰਡਰ ਭੁਗਤਾਤਾ।
ਹਾਂ ਹਾਂ, ਸਤਾਰਾਂ ਤਰੀਕ ਨੂੰ।
ਤਾਂ ਮਤਲਬ ਤਕਨੀਕੀ ਪੱਖ ਤੋਂ ਬਹੁਤ ਵ- ਢੰਗ ਨਾਲ ਬਣਾਈ ਹੈ। ਜਿਹੜੇ ਪਰ ਜਿੰਨੇ ਨੁਕਸ ਆਪਣੀ ਆਮ ਸਧਾਰਨ ਮਸ਼ੀਨ 'ਚ ਹੁੰਦੇ ਸੀ, ਉਹ ਸਾਰੇ ਇਹਦੇ 'ਚ ਦੂਰ ਕੀਤੇ ਹੋਏ ਨੇ।
ਹੂੰ ਉਹ ਕੱਢ ਤੇ।
ਨਾ ਪੱਠੇ ਨਾਲ ਲਪੇਟਦੇ ਆ, ਬੈਕ ਗੇਅਰ ਹੈ, ਕੋਈ ਹਾਦਸਾ ਨਹੀਂ ਹੋ ਸਕਦਾ, ਨਾਲ ਦੀ ਨਾਲ ਬੰਦਾ ਨੂੰ ਕੰਟਰੋਲ ਕਰ ਲੈਂਦਾ।
ਹੂੰ
ਅਤੇ ਬਾਕੀ ਸਭ ਤੋਂ ਗੱਲ ਇਹਦੀ ਜਿਹੜੀ ਰੱਖ ਰਖਾਓ ਹੈ ਜਿਹੜਾ, ਉਹ ਬੜੇ ਥੋੜ੍ਹੇ ਥਾਂ 'ਚ ਹੋ ਜਾਂਦਾ।
ਹੂੰ ਠੀਕ ਹੈ, ਵੀ ਥੋੜੇ ਜਗ੍ਹਾ 'ਚ।
ਤਾਂ ਮੈਂ ਕੁੱਲ ਮਿਲਾ ਕੇ ਕਹੂੰਗਾ ਬਹੁਤ ਵਧੀਆ ਨਿਊ ਪ੍ਰੀਤ
ਠੀਕ
Toka Machine.
ਟੋਕਾ, ਇਹਨਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤਾਂ ਪਰਮਾਤਮਾ ਇਹਨਾਂ ਨੂੰ ਅੱਗੇ ਵੀ ਫਿਊਚਰ ਦੇ ਵਿੱਚ ਤਰੱਕੀਆਂ ਦੇ।
ਜੀ। ਤੁਸੀਂ ਦੇਖ ਸਕਦੇ ਹੋ ਵੀ ਮਸ਼ੀਨ ਦੀ ਇੰਨੀ ਕੁ ਕੁਆਲਿਟੀ ਹੈ ਵੀ ਜੇ ਇੰਨੀ ਬੁਕਿੰਗ ਹੈ, ਜੇ ਕੋਈ ਗੱਲਬਾਤ ਹੈ ਮਸ਼ੀਨ ਦੇ ਵਿੱਚ ਤਾਂ ਬੁਕਿੰਗ ਹੈ। ਬਾਕੀ ਨੰਬਰ ਸਕਰੀਨ ਤੇ ਨੇ, ਸੰਪਰਕ ਕਰ ਲਿਓ। ਨਿਊ ਪ੍ਰੀਤ ਟੋਕਾ, ਕਿੱਥੇ ਹੈ ਜੀ ਐਡਰੈਸ ਆਪਣਾ?
ਪੱਖੋ ਕੈਂਚੀਆਂ, ਸੈਨਾ ਰੋਡ, ਸੈਨਾ ਰੋਡ, ਪੱਖੋ ਕੈਂਚੀਆਂ, ਬਰਨਾਲਾ।
ਸੈਣਾ ਰੋਡ, ਪੱਖੋ ਕੈਂਚੀਆਂ, ਬਰਨਾਲੇ ਤੋਂ ਥੋੜ੍ਹੀ ਜਿਹੀ ਬਾਰਾਂ ਤੇਰਾਂ ਕਿਲੋਮੀਟਰ ਦੂਰੀ ਤੇ, ਮੋਗੇ ਵਾਲੇ ਹਾਈਵੇ ਦੇ ਬਿਲਕੁਲ ਉੱਤੇ, ਉੱਥੇ ਤੁਸੀਂ ਮਸ਼ੀਨ ਨੂੰ ਲੈ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, thank you.